ਸਾਨੂੰ ਐਉਂ ਇਸ ਤਰ੍ਹਾਂ ਲੱਗਦਾ ਕਿ ਜਦੋਂ ਦੀ ਮੇਰੀ ਭੈਣ, ਮੇਰੀ ਸਿਸਟਰ ਰਾਜਨੀਤੀ 'ਚ ਆਈ, ਮਤਲਬ ਸਰਪੰਚ ਇਹਦੇ ਵਿੱਚ ਆਈ, ਸਿਆਸਤ ਵਿੱਚ, ਉਦੋਂ ਤੋਂ ਹੀ ਸੁਖਜਿੰਦਰ ਸਿੰਘ ਰੰਧਾਵਾ ਔਰ ਉਹਦੇ ਵੀਰ ਸਿੰਘ ਜਿਸ ਤਰ੍ਹਾਂ ਸਭ, ਉਦੋਂ ਤੋਂ ਹੀ ਉਹਦੇ ਪਿੱਛੇ, ਤੁਹਾਨੂੰ ਪਤਾ ਹੀ ਆ। ਤੇ ਇਹ ਥੋੜ੍ਹੀ ਆ ਵੀ ਜੇ ਉਹ ਗੈਂਗਸਟਰ ਜੱਗੂ ਆ ਇਕੱਲਾ, ਉਹਦੀ ਮੰਮੀ ਤੇ ਨਹੀਂ ਨਾ। ਜੇ ਮੰਮੀ ਤੋਂ ਬਾਅਦ ਇਹਨਾਂ ਨੇ ਸਾਡੇ ਘਰ ਵੱਲ ਮਾਰ ਲਿਆ ਝਾਤੀ, ਮੇਰਾ ਬੇਟਾ ਜਿੱਥੇ ਨਹੀਂ ਉੱਥੇ ਹੀ, ਜਿੱਥੇ ਮਿਲਿਆ ਵਾ ਉਹਦੇ ਵੀਰ ਸਿੰਘ ਨੇ, ਜਿੱਥੇ ਜਿਸ ਤਰ੍ਹਾਂ ਹੁਣ ਜਿਮਨੀ ਚੋਣਾਂ ਵਿੱਚ ਮੇਰਾ ਬੇਟਾ ਬਾਹਰ ਨਿਕਲਿਆ ਵਾ, ਉਹਨੂੰ ਫੜ ਕੇ ਕਦੇ ਉੱਥੇ ਗੱਡੀ 'ਤੇ ਹੱਥ ਮਾਰਿਆ, ਤੂੰ ਕੌਣ ਆ, ਤੂੰ ਗੈਂਗਸਟਰ ਦਾ ਭਰਾ ਵਾ। ਉਹਦੇ ਪਾਪਾ ਨੂੰ 32 ਸਾਲ ਹੋ ਚੱਲੇ ਨੌਕਰੀ ਕਰਦੇ ਨੂੰ, ਉਹਦੀ ਭਲਮਾਨਸੀ ਵੇਂਹਦੇ, ਉਹਦੀ ਮਾਤਾ ਦੀ ਭਲਮਾਨਸੀ ਵੇਂਹਦੇ, ਇੱਕ ਜੱਗੂ ਨੂੰ ਟਾਰਗੇਟ ਕਰਕੇ ਤੇ ਇਹਨਾਂ ਨੇ ਸਾਡੇ ਘਰ ਦਾ ਜਲੂਸ ਕੱਢ ਦਿੱਤਾ। ਮੇਰੀ ਭੈਣ ਨੂੰ, ਸਾਨੂੰ ਸ਼ੱਕ ਨਹੀਂ ਆ, ਸਾਨੂੰ ਸ਼ੋਰ ਆ, ਕਿਉਂਕਿ ਗੈਂਗਸਟਰਾਂ ਦੇ ਵਿੱਚ ਇਹ ਰੂਲ ਹੀ ਨਹੀਂ ਹੈਗਾ। ਉਹਨਾਂ ਦੀਆਂ ਇਹ ਚੀਜ਼ਾਂ ਹੁੰਦੀਆਂ ਵਾ ਵੀ ਆਪਾਂ ਮਾਂ ਭੈਣ ਨੂੰ ਕੁਛ ਨਹੀਂ ਕਹਿਣਾ। ਇਹਨਾਂ ਸਹੁੰਆਂ ਖਾਧੀਆਂ ਹੁੰਦੀਆਂ, ਜਿਸ ਤਰ੍ਹਾਂ ਆਪਾਂ ਸਰਕਾਰਾਂ ਸਹੁੰਆਂ ਖਾਂਦੀਆਂ। ਇਹ ਰਾਜਨੀਤੀ ਸਿਆਸਤ ਵਿੱਚ ਸਾਡੀ ਭੈਣ ਦਾ ਕਤਲ ਹੋਇਆ।
ਕਹਿੰਦੇ ਆ ਵੀ ਇਹ ਬਦਮਾਸ਼ੀ ਕਰਦਾ।
ਬਦਮਾਸ਼ੀ ਕਰਦਾ, ਕੋਈ ਬਦਮਾਸ਼ੀ ਨਹੀਂ ਕੀਤੀ। ਉਹਦੇ ਵੀਰ ਗੱਡੀ 100 ਲੈ ਕੇ ਆਵੇ ਤੇ ਇਹ ਸ਼ਾਬਾਸ਼ ਆ, ਮੇਰਾ ਬੱਚਾ ਗੱਡੀ ਲੈ ਕੇ ਜਾਵੇ ਤੇ ਇਹ ਬਦਮਾਸ਼ੀ ਆ, ਇਹ ਗੈਂਗਸਟਰ ਦਾ ਭਰਾ ਵਾ। ਕਿਉਂ ਗੈਂਗਸਟਰ ਦਾ ਭਰਾ? ਗੈਂਗਸਟਰ ਤੇ ਇੱਕ ਸਾਈਡ ਤੇ ਰਹਿ ਗਿਆ। ਮੇਰੇ ਬੱਚੇ ਦੀ ਇਮਾਨਦਾਰੀ ਵੇਖੋ। ਕਰ ਲਓ ਸਰਪੰਚੀਆਂ 2027 ਦੀ ਲੈ ਲਓ, ਪਤਾ ਜੋ ਵੀ ਕੁਛ 2027 ਵਿੱਚ ਵੋਟਾਂ ਆਉਣੀਆਂ ਵਾ, ਤੇ ਇੱਕ ਲੈ ਲਓ, ਲੈ ਲਓ ਠੇਕੇ ਹੋਰ। ਸੱਚੀ ਗੱਲ ਵੀਰ ਜੀ, ਮੇਰੇ ਬੱਚੇ ਨੂੰ ਇਹਨਾਂ ਨੇ ਚੰਡੀਗੜ੍ਹ ਵੀ, ਇਹਨਾਂ ਹੁਣ ਮੈਨੂੰ ਦੱਸਦੇ ਆ, ਇਹਨਾਂ ਚੰਡੀਗੜ੍ਹ ਵੀ ਬੱਚੇ ਮੇਰੇ ਦੇ ਮਗਰ ਮੁੰਡੇ ਪਾਏ। ਕੀ ਇਹਦਾ ਕੀ ਮਤਲਬ ਹੈ? ਉਹਦੇ ਵੀਰ ਦਾ ਕੀ ਮਤਲਬ? ਉਹਦੇ ਵੀਰ ਰੱਬ ਆ? ਅਸੀਂ ਕਿਸੇ ਨੂੰ ਕੁਛ ਨਹੀਂ ਕਹਿਣਾ, ਮਹਾਰਾਜ ਸਾਡੀ ਉਹਦੀ ਕਚਹਿਰੀ। ਮੈਂ ਆਪਣੇ ਬੱਚੇ ਨੂੰ ਇੱਕ ਮਿੰਟ ਨਹੀਂ ਆਪਣੀ ਤੋਂ ਦੂਰ ਰੱਖਦੀ, ਕਿਉਂਕਿ ਆਪਾਂ ਨੂੰ ਰੋਟੀ ਬਾਬੇ ਨੇ ਦਿੱਤੀ ਆ। ਭੈਣ ਉਹਦੀ ਕੈਨੇਡਾ ਵਾ, ਪਾਪਾ ਉਹਦੇ ਸੁੱਖ ਨਾਲ 30-35 ਸਾਲ ਹੋ ਗਏ ਨੌਕਰੀ ਕਰਨ ਡੇ ਆ। ਉਹ ਪਾਪਾ ਦੀ ਨੌਕਰੀ ਨਹੀਂ ਦਿਖੀ, ਉਹਦੀ ਨਹੀਂ ਬਹਾਦਰੀ ਦਿਖੀ, ਉਹਦੀ ਸਿਆਣਪ ਨਹੀਂ। ਜੱਗੂ ਦਾ ਆ ਗਿਆ ਵੀ ਜੱਗੂ ਗੈਂਗਸਟਰ ਦਾ ਭਰਾ ਸਰਪੰਚ ਬਣਿਆ, ਹਰਜੀਤ ਕੌਰ ਨੇ ਸਰੋਪਾ ਪਾਇਆ, ਇੱਕ ਗੈਂਗਸਟਰ ਦੀ ਮਾਂ ਨੇ ਗੈਂਗਸਟਰ ਨੂੰ, ਗੈਂਗਸਟਰ ਦੇ ਪਰਿਵਾਰ ਨੂੰ ਸਿਕਿਉਰਟੀਆਂ ਦਿੱਤੀਆਂ। ਕਰਨਵੀਰ ਹੈਗਾ ਹੀ ਸਾਡਾ ਆਪਣਾ ਪਿੰਡ, ਉਹਦੇ ਨਾਨਕੇ ਇੱਥੇ ਨਾਨਕੇ ਆ, ਉਹ ਹੀ ਪੜ੍ਹਿਆ ਲਿਖਿਆ ਬੱਚਾ। ਉਹ ਇਸ ਤਰ੍ਹਾਂ ਵੀ ਚਲੋ ਜਿਸ ਤਰ੍ਹਾਂ ਹੁਣ ਸਰਪੰਚ ਪਹਿਲਾਂ ਵੱਡੀ ਨੇ ਕੀਤੀ ਹੈ, ਹੈ ਨਾ, ਭੈਣ ਜੀ ਮੇਰੀ ਨੇ, ਤੇ ਜਦੋਂ ਜੱਗੂ ਦੇ ਕੰਮਾਂ 'ਤੇ ਵੀ ਫਿਰ ਉਹ ਜਾਂਦੀ ਆ, ਫਿਰ ਥੋੜ੍ਹੀ ਪੜ੍ਹਾਈ ਘੱਟ ਸੀ, ਤੇ ਫਿਰ ਉਹਨਾਂ ਨੂੰ ਬੱਚਾ ਤੇ ਕੋਈ ਨਾ ਕੋਈ ਹੁਸ਼ਿਆਰ ਚਾਹੀਦਾ ਕਿ ਜਿਹੜਾ ਕਾਗਜ਼ ਪੱਤਰ ਵੇਖੇ।
JagguBhagwanpuria ਦੀ ਮਾਤਾ ਦਾ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਦੋ ਸ਼ਖਸ ਵੱਲੋਂ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਪਰਿਵਾਰ ਵਾਲਿਆਂ ਨੂੰ ਇਹ ਸ਼ੱਕ ਹੈ ਕਿ ਇਹ ਕਤਲ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਕਰਵਾਇਆ ਗਿਆ ਹੈ। ਇੱਕ ਕੰਪਲੇਂਟ ਦੀ ਕਾਪੀ ਵੀ ਪੁਲਿਸ ਨੂੰ ਦੇ ਦਿੱਤੀ ਗਈ ਹੈ, ਮਾਰਕ ਹੋ ਚੁੱਕੀ ਹੈ। ਜਿਨ੍ਹਾਂ ਦੇ ਵੱਲੋਂ ਇਹ ਕੰਪਲੇਂਟ ਦਿੱਤੀ ਗਈ ਹੈ, ਰਾਜਵਿੰਦਰ ਕੌਰ, ਜੋ JagguBhagwanpuria ਦੀ ਮਾਸੀ ਵੀ ਲੱਗਦੀ ਹੈ ਤੇ ਚਾਚੀ ਵੀ ਲੱਗਦੀ ਹੈ। ਰਾਜਵਿੰਦਰ ਕੌਰ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਕਿਉਂ ਲੱਗਦਾ ਕਿ ਸੁਖਜਿੰਦਰ ਸਿੰਘ ਰੰਧਾਵਾ ਇਸ ਸਾਰੇ ਮਾਮਲੇ ਦੇ ਵਿੱਚ ਦੋਸ਼ੀ ਹੈ।
ਬੀਜੀ, ਤੁਹਾਨੂੰ ਕਿਉਂ ਲੱਗਦਾ ਕਿ ਸੁਖਜਿੰਦਰ ਸਿੰਘ ਰੰਧਾਵਾ ਇਹ ਸਭ ਦੇ ਪਿੱਛੇ ਨੇ? ਤੁਸੀਂ ਕੰਪਲੇਂਟ ਵੀ ਕੱਲ੍ਹ ਦੇ ਕੇ ਆਏ ਹੋ, ਤੁਹਾਨੂੰ ਕਿਉਂ ਲੱਗਦਾ?
ਮੈਨੂੰ ਵੀਰ ਜੀ ਸਤਿ ਸ੍ਰੀ ਅਕਾਲ ਜੀ, ਰਾਜਵਿੰਦਰ ਕੌਰ। ਸਾਨੂੰ ਐਂ ਇਸ ਤਰ੍ਹਾਂ ਲੱਗਦਾ ਕਿ ਜਦੋਂ ਦੀ ਮੇਰੀ ਭੈਣ, ਮੇਰੀ ਸਿਸਟਰ ਰਾਜਨੀਤੀ 'ਚ ਆਈ, ਮਤਲਬ ਸਰਪੰਚ ਉਹਦੇ ਵਿੱਚ ਆਈ, ਸਿਆਸਤ ਵਿੱਚ, ਉਦੋਂ ਤੋਂ ਹੀ ਸੁਖਜਿੰਦਰ ਸਿੰਘ ਰੰਧਾਵਾ ਔਰ ਉਹਦੇ ਵੀਰ ਸਿੰਘ ਜਿਸ ਤਰ੍ਹਾਂ ਸਭ, ਉਦੋਂ ਤੋਂ ਹੀ ਉਹਦੇ ਪਿੱਛੇ, ਮਤਲਬ ਵੀ ਕੋਈ ਵੀ ਇਨਸਾਨ ਜਿਸ ਤਰ੍ਹਾਂ ਹੁਣ ਆਮ ਘਰੋਂ ਉੱਠ ਕੇ ਤੇ ਬੰਦਾ ਬਾਹਰ ਜਾਂਦਾ, ਜਿਸ ਤਰ੍ਹਾਂ ਉਹਨਾਂ ਕੋਲ ਬਰਦਾਸ਼ਤ ਹੀ ਨਹੀਂ ਹੋਇਆ ਕਿ ਉਹਨਾਂ ਨੇ ਇਹ ਕਿਉਂ ਇਸ ਤਰ੍ਹਾਂ ਇੱਕ ਜੱਗੂ ਦਾ ਕਰਕੇ ਉਹਨੂੰ ਗੈਂਗਸਟਰ ਦੀ ਮਾਂ ਵਾ, ਇਸ ਤਰ੍ਹਾਂ ਉਸ ਤਰ੍ਹਾਂ, ਤੁਹਾਨੂੰ ਪਤਾ ਹੀ ਆ। ਅਤੇ ਇਹ ਥੋੜ੍ਹੀ ਆ ਵੀ ਜੇ ਉਹ ਗੈਂਗਸਟਰ ਜੱਗੂ ਆ ਇਕੱਲਾ, ਉਹਦੀ ਮੰਮੀ ਤਾਂ ਨਹੀਂ ਨਾ। ਜੇ ਮੰਮੀ ਤੋਂ ਬਾਅਦ ਇਹਨਾਂ ਨੇ ਸਾਡੇ ਘਰ ਵੱਲ ਮਾਰ ਲਿਆ ਝਾਤੀ, ਮੇਰਾ ਬੇਟਾ ਜਿੱਥੇ ਨਹੀਂ ਉੱਥੇ ਹੀ ਜਿੱਥੇ ਮਿਲਿਆ ਵਾ ਉਹਦੇ ਵੀਰ ਸਿੰਘ ਨੇ, ਜਿੱਥੇ ਜਿਸ ਤਰ੍ਹਾਂ ਹੁਣ ਜਿਮਨੀ ਚੋਣਾਂ ਵਿੱਚ ਮੇਰਾ ਬੇਟਾ ਬਾਹਰ ਨਿਕਲਿਆ ਵਾ, ਉਹਨੂੰ ਫੜ ਕੇ ਕਦੇ ਉੱਥੇ ਗੱਡੀ 'ਤੇ ਹੱਥ ਮਾਰਿਆ, ਤੂੰ ਕੌਣ ਆ, ਤੂੰ ਗੈਂਗਸਟਰ ਦਾ ਭਰਾ ਵਾ, ਇਸ ਤਰ੍ਹਾਂ ਬਦਮਾਸ਼ੀਆਂ ਕਰਦਾ, ਫਲਾਣ ਕਰਦਾ। ਕੀ ਗੱਲ ਜੇ ਜੱਗੂ ਬਦਮਾਸ਼ ਆ ਤੇ ਇਹਦਾ ਮਤਲਬ ਇਹ ਥੋੜ੍ਹੀ ਵੀ ਸਾਰਾ ਪਰਿਵਾਰ ਹੀ ਉਹਦਾ ਬਦਮਾਸ਼ ਆ। ਜੱਗੂ ਦਾ ਭਰਾ ਨੂੰ ਇਹ ਵੇਖਿਆ ਵੀ ਜੱਗੂ ਦਾ ਭਰਾ ਵਾ, ਜੱਗੂ ਦਾ ਭਰਾ ਇਹ ਨਹੀਂ ਵੇਖਿਆ ਵੀ ਜੱਗੂ ਦੇ ਭਰਾ ਦੇ ਅੱਗੇ ਪਿੱਛੇ ਸਾਰੇ ਇੱਧਰ ਅਲਟ ਵਲਟ ਤੇ ਪੁੱਛਦੇ ਸਹੀ। ਉਹਦੇ ਪਾਪਾ ਨੂੰ 32 ਸਾਲ ਹੋ ਚੱਲੇ ਨੌਕਰੀ ਕਰਦੇ ਨੂੰ, ਉਹਦੀ ਭਲਮਾਨਸੀ ਵੇਂਹਦੇ, ਉਹਦੀ ਮਾਤਾ ਦੀ ਭਲਮਾਨਸੀ ਵੇਂਹਦੇ, ਇੱਕ ਜੱਗੂ ਨੂੰ ਟਾਰਗੇਟ ਕਰਕੇ ਤੇ ਇਹਨਾਂ ਨੇ ਸਾਡੇ ਘਰ ਦਾ ਜਲੂਸ ਕੱਢ ਦਿੱਤਾ। ਮੇਰੀ ਭੈਣ ਨੂੰ ਸਾਨੂੰ ਸ਼ੱਕ ਨਹੀਂ ਆ, ਸਾਨੂੰ ਸ਼ੋਰ ਆ, ਸਾਨੂੰ ਪੂਰਾ ਪਤਾ ਵਾ ਵੀ ਇਹ ਵੀਰ ਜੀ ਵੇਖੋ, ਜਿਹੜੇ ਹੁੰਦੇ ਆ ਨਾ ਇਹ ਗੈਂਗਸਟਰ, ਇਹ ਮਾਵਾਂ ਭੈਣਾਂ ਨੂੰ ਨਹੀਂ ਮਾਰਦੇ, ਕਿਉਂਕਿ ਗੈਂਗਸਟਰਾਂ ਦੇ ਵਿੱਚ ਇਹ ਰੂਲ ਹੀ ਨਹੀਂ ਹੈਗਾ। ਉਹਨਾਂ ਦੀਆਂ ਇਹ ਚੀਜ਼ਾਂ ਹੁੰਦੀਆਂ ਵਾ ਵੀ ਆਪਾਂ ਮਾਂ ਭੈਣ ਨੂੰ ਕੁਛ ਨਹੀਂ ਕਹਿਣਾ। ਇਹਨਾਂ ਸਹੁੰਆਂ ਖਾਧੀਆਂ ਹੁੰਦੀਆਂ, ਜਿਸ ਤਰ੍ਹਾਂ ਆਪਾਂ ਸਰਕਾਰਾਂ ਸਹੁੰਆਂ ਖਾਂਦੀਆਂ। ਇਹ ਰਾਜਨੀਤੀ ਸਿਆਸਤ ਵਿੱਚ ਸਾਡੀ ਭੈਣ ਦਾ ਕਤਲ ਹੋਇਆ। ਪਹਿਲਾਂ ਮੇਰੇ ਬੱਚੇ ਨੂੰ ਇਹੋ ਜਿਹਾ ਮਜਬੂਰ ਕੀਤਾ ਕਿ ਮੇਰਾ ਬੱਚਾ ਜੇ ਇਹਦੇ ਵਿੱਚ ਜਾਂਦਾ ਰਿਹਾ ਜਿਮਨੀ ਚੋਣਾਂ ਦੇ ਵਿੱਚ, ਜਿੱਥੇ ਮਰਜ਼ੀ ਜਾ ਕੇ ਮੇਰੇ ਬੱਚੇ ਮਗਰੋਂ ਜਾਂਦੇ ਰਹੇ ਆ, ਇਹਨਾਂ ਨੇ ਪਹਿਲਾਂ ਜਾ ਕੇ ਰਜਿਸਟਰ ਉਹ ਖਿਲਾਰ ਦੇਣੇ ਜਿਹੜੇ ਪੋਸਟਰ ਵਗੈਰਾ ਹੁੰਦੇ ਆ।
ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀਗੀ ਉਹਦੇ ਵੀਰ ਦੇ ਨਾਲ, ਮੈਨੂੰ ਲੱਗਦਾ ਗਗਨ ਤੁਹਾਡਾ ਬੇਟਾ ਹੈ, ਜਿਹੜੀ ਉਹ ਵੀਡੀਓ ਵਾਇਰਲ ਹੋਈ ਹੈ ਉਹਦੇ 'ਚ ਤੁਹਾਡਾ ਉਹ ਬੇਟਾ ਹੈ ਜਿਹਦੇ ਤੇ ਕਹਿੰਦੇ ਆ ਵੀ ਇਹ ਬਦਮਾਸ਼ੀ ਕਰਦਾ।
ਹਾਂਜੀ, ਮੇਰਾ ਬੇਟਾ ਬਦਮਾਸ਼ੀ ਕਰਦਾ, ਕੋਈ ਬਦਮਾਸ਼ੀ ਨਹੀਂ ਕੀਤੀ। ਉਹਦੇ ਵੀਰ ਗੱਡੀ 100 ਲੈ ਕੇ ਆਵੇ ਤੇ ਇਹ ਸ਼ਾਬਾਸ਼ ਆ, ਮੇਰਾ ਬੱਚਾ ਗੱਡੀ ਲੈ ਕੇ ਜਾਵੇ ਤੇ ਇਹ ਬਦਮਾਸ਼ੀ ਆ, ਇਹ ਗੈਂਗਸਟਰ ਦਾ ਭਰਾ ਵਾ। ਕਿਉਂ ਗੈਂਗਸਟਰ ਦਾ ਭਰਾ? ਗੈਂਗਸਟਰ ਤੇ ਇੱਕ ਸਾਈਡ ਤੇ ਰਹਿ ਗਿਆ। ਮੇਰੇ ਬੱਚੇ ਦੀ ਇਮਾਨਦਾਰੀ ਵੇਖੋ, ਮੇਰੇ ਬੱਚੇ ਦੀ ਪੂਰਾ ਨਹੀਂ ਨਾ, ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ ਇੱਧਰ ਜਾ ਕੇ ਪੁੱਛੋ ਮੇਰੇ ਬੱਚੇ ਨੇ ਅੱਜ ਤੱਕ ਕੀ ਬਦਮਾਸ਼ੀ ਕੀਤੀ। ਜੇ ਉਹ ਗੱਡੀਆਂ 10 ਲੈ ਆਇਆ ਤਾਂ ਉਹ ਬਦਮਾਸ਼ ਹੋ ਗਿਆ। ਕੀ ਗੱਲ, ਜੇ ਹਰਜੀਤ ਨਾਲ ਬਹਿ ਗਈ ਆ ਤੇ ਉਹ ਗੈਂਗਸਟਰ ਦੀ ਮਾਂ ਹੋ ਗਈ। ਉਹਦੇ ਮੇਰਾ ਬੱਚਾ ਸਰਪੰਚ ਬਣਿਆ, ਜੇ ਉਹ ਪਿੰਡ ਦੇ ਸਾਰੇ 25 ਪਿੰਡਾਂ ਨੇ ਲੈ ਕੇ ਗਏ ਆ ਹਰਜੀਤ ਕੌਰ ਨੂੰ। ਜੇ ਮੇਰੀ ਭੈਣ ਨੇ ਮੇਰੇ ਭਣੇਵੇਂ, ਆਪਣੇ ਭਣੇਵੇਂ ਨੂੰ ਸਰੋਪਾ ਪਾਤਾ ਤੇ ਕਿੱਧਰ ਦੀ ਆਖਰ ਆ ਗਈ? ਜੇ ਸੁੱਖੀ ਪਾਉਂਦਾ ਤੇ ਫੇਰ ਉਹ ਸ਼ਾਬਾਸ਼ ਸੀ, ਫੇਰ ਉਹ ਸੁੱਖੀ, ਫੇਰ ਉਹ ਗੈਂਗਸਟਰ ਦਾ ਭਰਾ ਨਹੀਂ, ਫੇਰ ਉਹ ਸ਼ਾਬਾਸ਼ ਹੋਣੀ ਸੀ ਕਿ ਸਾਡਾ ਬੰਦਾ ਸਰਪੰਚ ਬਣਿਆ। ਫੇਰ ਇਹ ਸੁੱਖੀ ਵਰਗੇ ਨੇ ਨਾਲ ਢੁੱਕ ਢੁੱਕ ਬਹਿਣਾ ਸੀ।
ਵੀ ਜੀ, ਇਹ ਸਾਰੀਆਂ ਜਿਹੜੀਆਂ ਨੇ ਧਮਕੀਆਂ ਨੇ, ਜਿਵੇਂ ਸੋਸ਼ਲ ਮੀਡੀਆ ਤੇ ਜਾਂ ਇੰਟਰਵਿਊਜ਼ 'ਚ ਤਾਂ ਸੁਣਦੇ ਆ, ਉਹੀ ਸੀਗਾ ਕਿ ਜਾਂ ਪਰਸਨਲ ਵੀ ਕਦੀ ਫੋਨ ਕਰਕੇ ਵੀ ਕਦੀ ਸਮਝਾਇਆ ਗਿਆ ਜਾਂ ਫਿਰ ਧਮਕਾਇਆ ਗਿਆ, ਕਦੀ ਇਦਾਂ ਦੀ ਕੋਈ ਗੱਲ ਹੋਈ ਸੀ? ਹਰਜੀਤ ਕੌਰ ਹੋਣਾ ਨੇ ਤੁਹਾਡੇ ਨਾਲ ਕੋਈ ਜ਼ਿਕਰ ਕੀਤਾ ਹੋਵੇ?
ਉਹ ਗੱਲਾਂ ਬਾਤਾਂ ਤਾਂ ਚਲੋ ਜੇ ਹੁੰਦੀਆਂ ਹੀ ਨਿੱਕੀਆਂ ਨਿੱਕੀਆਂ ਆਮ, ਅਸੀਂ ਇੰਨਾ ਖਾਸ ਹੀ ਨਹੀਂ ਲਿਆ, ਅਸੀਂ ਆਖਿਆ ਇਹ ਤਾਂ ਆਮ ਹੀ ਗੱਲਾਂ, ਚਲੋ ਇਹ ਸਿਆਸਤ ਵਿੱਚ ਚੱਲਦਾ ਵਾ, ਪਰ ਇੰਨਾ ਥੋੜ੍ਹੀ ਚੱਲਦਾ ਕਿ ਕਿਸੇ ਦੇ ਘਰ ਹੀ ਬਰਬਾਦ ਕਰ ਦਿਓ।
ਫਿਰ ਸਾਡੀ ਬੇਟੀ ਨਿਮਰਤ ਕੌਰ ਦਾ ਅਸੀਂ ਆਪਣੀ ਜੱਗੂ ਦੀ ਬੇਟੀ ਦਾ ਪਾਸਪੋਰਟ ਬਣਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਸਰਕਾਰਾਂ ਸਾਡੇ ਬੱਚੀ ਦਾ ਪਾਸਪੋਰਟ ਨਹੀਂ ਬਣ ਦਿੱਤਾ। ਕੀ ਗੱਲ, ਉਹ ਬੱਚੀ ਦਾ ਕੀ ਕਸੂਰ ਆ? ਉਹ ਤਾਂ ਜੇ ਬੱਚੀ ਛੋਟੀ ਜੀ ਆ, 12-13 ਸਾਲਾਂ ਦਾ ਬੱਚਾ ਕਿੱਡਾ ਕੁ ਹੁੰਦਾ। ਫਿਰ ਬਾਹਰ ਵਾਲਾ ਮੁੰਡਾ ਸਾਡਾ ਵਾ, ਉਹ ਅੱਜ ਤੱਕ ਕਦੋਂ ਦਾ ਪਿਆ, ਉਹ ਬਾਹਰ ਇੱਧਰ ਨਹੀਂ ਆਇਆ ਹੈ। ਉਹਨੂੰ ਇਹਨਾਂ ਨੇ ਇੰਨਾ ਉਹਨੂੰ ਮਤਲਬ ਵੀ ਟੌਰਚਰ ਵਾਲੀ ਗੱਲ ਹੁੰਦੀ ਆ, ਪੁੱਠੇ ਸਿੱਧਾ ਇੱਕ ਨਿੱਕਾ ਜਿਹਾ ਪਾ ਕੇ ਤੇ ਉਹਨੂੰ ਇੰਨਾ ਰਗੜਿਆ ਵਿਚਾਰੇ ਗਰੀਬ ਨੂੰ। ਇਹਦਾ ਮਤਲਬ ਵੀ ਜੱਗੂ ਦਾ ਸਾਰੀ ਖਾਨਦਾਨ ਹੀ ਗੈਂਗਸਟਰ ਬਣ ਗਿਆ। ਜੇ ਕੋਈ ਰਿਸ਼ਤੇਦਾਰ ਆ ਗਿਆ ਤਾਂ ਉਹ ਵੀ ਗੈਂਗਸਟਰ ਬਣ ਗਿਆ।
ਇੱਕ ਗੱਲ ਇਹ ਵੀ ਜ਼ਿਕਰ ਹੋਇਆ ਵੀ ਤੁਸੀਂ ਇਹ ਚੀਜ਼ ਦੇਖੀ ਕਿ ਜਦੋਂ ਗੋਲੀਆਂ ਮਾਰੀਆਂ ਗਈਆਂ, ਵੀਡੀਓ ਕਾਲ ਦੇ ਉੱਤੇ ਵੀ ਕੋਈ ਸੀਗਾ, ਇਹ ਇਦਾਂ ਦੀ ਕੋਈ ਗੱਲ ਸੀਗੀ?
ਇਹ ਅਸੀਂ ਆਹੀ ਆਵਾਜ਼ ਸੁਣੀ ਆ ਵੀ ਕਰ ਲਓ ਸਰਪੰਚੀਆਂ 2027 ਦੀ ਲੈ ਲਓ, ਪਤਾ ਜੋ ਵੀ ਕੁਛ 2027 ਵਿੱਚ ਵੋਟਾਂ ਆਉਣੀਆਂ ਵਾ, ਤੇ ਇੱਕ ਲੈ ਲਓ, ਲੈ ਲਓ ਠੇਕੇ ਹੋਰ। ਪਤਾ ਨਹੀਂ ਸਾਨੂੰ ਵੀਰ ਜੀ ਇਹ ਕਿਉਂ ਕਿਹਾ ਕਿਉਂ ਨਹੀਂ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ। ਸੁਣਿਆ ਵਾ ਆਪਾਂ ਉਹ ਤੇ ਚਲੋ ਜਦੋਂ ਕੱਲ੍ਹ ਨੂੰ ਸਾਰਾ ਕੁਝ ਖੁੱਲੂ ਪਤਾ ਲੱਗ ਹੀ ਜਾਣਾ, ਕੋਈ ਚੱਕਰ ਨਹੀਂ ਆ।
ਇੱਕ ਤੁਸੀਂ ਕੱਲ੍ਹ ਇਹ ਵੀ ਦੇਖਿਆ ਹੋਣਾ ਵੀ ਸੋਸ਼ਲ ਮੀਡੀਆ ਦੇ ਇੱਕ ਡੋਨੀ ਬੱਲ ਦੇ ਵੱਲੋਂ ਪੋਸਟ ਪਾਈ ਗਈ, ਉਹਦੇ ਵਿੱਚ ਕਈ ਨਾਮ ਲਿਖੇ ਗਏ, ਉਹਦੇ ਵਿੱਚ ਗੋਰਾ ਬਰਿਆਰ ਦੀ ਵੀ ਗੱਲ ਹੋਈ ਵੀ ਉੱਥੋਂ ਗੱਲ ਚੱਲੀ ਹੈ ਤੇ ਉਸ ਕਰਕੇ ਕਰਨਵੀਰ ਨੂੰ ਟਾਰਗੇਟ ਕਰਨਾ ਸੀਗਾ।
ਹਾਂਜੀ,
ਉਹ ਤੁਸੀਂ ਪੋਸਟ ਦੇਖੀ ਹੋਣੀ, ਉਹ ਤਾਂ ਇੱਕ ਲੱਗਦਾ ਵੀ ਗੈਂਗ ਵਾਰ ਜਿਵੇਂ ਹੈਗੀ ਇਹ ਤਾਂ।
ਉਹ ਜਾਣ ਕੇ ਵੀਰ ਜੀ ਜਿਹੜੇ ਮੁੰਡਿਆਂ ਦੇ ਨਾਂ ਲੈਣੇ ਨਾ, ਅੱਜ ਦੀ ਤਰੀਕ ਵਿੱਚ ਆ ਜਿਹੜਾ ਕੋਈ ਕੀ ਆ, ਇਹਨਾਂ ਦਾ ਮੈਂ ਨਾਂ ਹੀ ਨਹੀਂ ਸੁਣਿਆ, ਇਹੋ ਜਿਹੀ ਚੀਜ਼ ਮੈਂ ਨਹੀਂ ਸੁਣੀ। ਪਹਿਲੀ ਗੱਲ ਤੇ ਸਾਨੂੰ ਇਹ ਚੀਜ਼ ਨਾਲ ਮਤਲਬ ਨਹੀਂ, ਬੱਚੇ ਬਾਹਰ ਕੀ ਕਰਦੇ ਕੀ ਨਹੀਂ ਆਪਾਂ ਨੂੰ ਨਹੀਂ ਪਤਾ। ਸਿਰਫ ਇੱਕ ਜੱਗੂ ਦਾ, ਸਾਨੂੰ ਜੱਗੂ ਦਾ ਕੀ ਪਤਾ ਵਾ। 16 ਸਾਲ ਹੋ ਗਏ ਇਹਨਾਂ ਦੀ ਹਿਰਾਸਤ ਵਿੱਚ ਸਾਡਾ ਜੱਗੂ ਆ। ਅਸੀਂ ਥੋੜ੍ਹੀ ਆ ਉਹਨੂੰ ਇਹ ਬਣਾਇਆ, ਇਹ ਬਣਾਇਆ ਸਰਕਾਰਾਂ ਨੇ। ਜਦੋਂ ਜੱਗੂ ਇਹਨਾਂ ਨੂੰ ਇਸਤੇਮਾਲ ਕੀਤਾ ਉਦੋਂ ਜੱਗੂ ਚੰਗਾ ਸੀ। ਜਿੱਦਣ ਮੇਰੀ ਭੈਣ ਸਰਪੰਚ ਸੁੱਖੀ ਨੇ ਬਣਾਉਂਦਾ ਵਾ, ਸੁੱਖੀ ਬਣਾਉਂਦਾ, ਉਦਣ ਮੇਰੀ ਭੈਣ ਨਹੀਂ ਜੱਗੂ ਦੀ ਗੈਂਗਸਟਰ ਦੀ ਮਾਂ।
ਮੈਂ ਇਹ ਤੁਹਾਨੂੰ ਪੁੱਛਣਾ ਸੀਗਾ ਵੀ ਜਦੋਂ ਇਹਨਾਂ ਦੀ ਸਰਕਾਰ ਸੀਗੀ 17 ਤੋਂ 22 ਵਾਲੀ, ਉਹਦੇ ਵਿੱਚ ਤਾਂ ਇਹ ਵੀ ਚਰਚਾ ਚੱਲਦੀ ਰਹੀ ਹੈ ਕਿ ਜੱਗੂ ਦਾ ਪਰਿਵਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਬਹੁਤ ਨੇੜੇ ਹੈ, ਇਹ ਆਪ ਸਰਪੰਚ ਬਣਾਉਂਦੇ ਰਹੇ।
ਮੈਂ ਕਹਿੰਦੀ ਮੈਂ ਆਪ ਗਈ ਹਾਂ, ਅਸੀਂ ਆਪ ਗਏ ਪਿੰਡੋਂ, ਆਪਾਂ ਵੀਰ ਜੀ ਘੜੂਕੇ ਦੇ ਗਏ ਉਹਨਾਂ ਟਾਈਮਾਂ ਚਲੋ ਗੱਡੀਆਂ ਗੁੱਡੀਆਂ ਨਹੀਂ, ਆਪਾਂ ਸਾਡੇ ਨਾਲ ਸਾਰਾ ਪਿੰਡ ਆ, ਸਾਡੇ ਨਾਲ ਹਰ ਬੱਚਾ ਵੀ ਤਿਆਰ ਜਾਣ ਨੂੰ ਤਿਆਰ ਹੋ ਜਾਂਦਾ, ਕਿਉਂਕਿ ਆਪਣਾ ਉਹਦਾ ਸਤਾਰਾ ਹੀ ਇਹੋ ਜਿਹਾ ਵਾ, ਬਾਬਾ ਸੁੱਖ ਰੱਖੇ। ਤੇ ਅਸੀਂ ਆਪਾਂ ਗਏ ਆ, ਆਪਾਂ ਪਿੱਛੇ ਬਹਿ ਗਏ, ਸਾਨੂੰ ਕੁਰਸੀਆਂ 'ਤੇ ਬਾਲ ਦਿੱਤਾ ਵਾ। ਭੈਣ ਮੇਰੀ ਨੂੰ ਇਹਨਾਂ ਨੇ ਅੰਦਰ ਖੜਿਆ ਵਾ। ਉਦੋਂ ਨਹੀਂ ਉਹ ਗੈਂਗਸਟਰ ਦੀ ਮਾਂ, ਅਜੇ ਕਿੰਨਾ ਕੁ ਚਿਰ ਹੋਇਆ ਤੇ ਇਹਨੂੰ ਖੜਿਆ ਵਾ। ਆਪਾਂ ਅਸੀਂ ਆਖਿਆ ਵੀ ਚਲੋ ਆਪਾਂ ਕੀ ਕਰਨ ਨੂੰ ਗਾਂਹ ਜਾਣਾ ਵਾ, ਚਲੋ ਇਹਨਾਂ ਦੀ ਆਪਸ ਵਿੱਚ ਗੱਲ ਆ। ਇਸ ਤਰ੍ਹਾਂ ਸੁਖਜਿੰਦਰ ਰੰਧਾਵਾ ਦੀ ਵਹੁਟੀ ਬੈਠੀ ਆ, ਇਸ ਤਰ੍ਹਾਂ ਮੇਰੀ ਭੈਣ ਦੀ ਕੁਰਸੀ ਆ, ਇਸ ਤਰ੍ਹਾਂ ਉਹ ਬੈਠਾ ਰੰਧਾਵਾ ਸਾਹਿਬ। ਉਦੋਂ ਤੁਹਾਨੂੰ ਨਹੀਂ ਸੰਗ ਆਈ ਵੀ ਮੇਰੀ ਇਹ ਗੈਂਗਸਟਰ ਦੀ ਮਾਂ ਵਾ। ਅੱਜ ਉਹ ਦੂਜੀ ਚਲੋ ਹੁੰਦਾ ਹੀ ਆ, ਆਪਣੀ ਸਰਕਾਰਾਂ ਬਦਲਦੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਨਹੀਂ ਕੋਈ ਗੱਲ ਹੁੰਦੀ। ਤੇ ਜੇ ਉਹ ਜਿਸ ਤਰ੍ਹਾਂ ਹੁਣ ਹੋਰ ਕਿਸੇ ਨਾਲ ਤੁਰੀ ਆ ਤੇ ਅੱਜ ਉਹ ਗੈਂਗਸਟਰ ਦੀ ਮਾਂ ਹੋ ਗਈ। ਅੱਜ ਉਹ ਸਰੋਪੇ ਪਾਏ ਉਹਨੇ, ਸਰਪੰਚ ਬਣਾਏ ਆ ਤੇ ਅੱਜ ਉਹ ਗੈਂਗਸਟਰ ਦੀ ਮਾਂ ਹੋ ਗਈ। ਤੇ ਜੇ ਤੁਹਾਡੇ ਨਾਲ ਰਲ ਕੇ ਬਣਾਉਂਦੀ ਤੇ ਫਿਰ ਉਹ ਵਧੀਆ ਗੱਲ ਸੀ, ਫਿਰ ਕੋਈ ਗੈਂਗਸਟਰ ਨਹੀਂ, ਕੋਈ ਫਿਰ ਕੋਈ ਰਾਜਨੀਤੀ ਨਹੀਂ, ਫਿਰ ਕੋਈ ਗੱਲ ਨਹੀਂ ਕਰਨੀ। ਹੁਣ ਜੇ ਆਪਾਂ ਉਦੋਂ ਮੇਰੀ ਵੀਡੀਓ ਆਈ ਆ, ਇਹਨਾਂ ਨੇ ਉਸੇ ਵੇਲੇ ਬੰਦ ਕਰ ਦਿੱਤੀ। ਉਹ ਤੇ ਚਲੋ ਤੁਹਾਡੇ ਵਰਗੇ ਵੀਰ ਭਰਾ ਸੀ, ਚਲੋ ਚੱਲਦੀ ਰਹੀ ਥੋੜ੍ਹੇ ਦਿਨ। ਪਹਿਲਾਂ ਇਹਨਾਂ ਆਪੇ ਹੀ ਕਹਿ ਦਿੱਤਾ ਵੀ ਗੈਂਗਸਟਰ ਦੇ ਭਰਾ ਸਕਾ ਭਰਾ ਵਾ ਜਿਹੜਾ ਵੀ ਬਹਿਸ ਕੀਤੀ ਆ। ਜਦੋਂ ਮੈਂ ਤੁਹਾਨੂੰ ਦਿੱਤਾ ਵੀ ਬਿਆਨ ਦਿੱਤਾ, ਉਦੋਂ ਇਹਨਾਂ ਨੇ ਫੇਰ ਵੀ ਚਲੋ ਗੱਲਾਂ ਬਾਤਾਂ ਕੀਤੀਆਂ, ਇਹਨੇ ਵੀ ਕਿਹਾ ਮੈਂ ਭਜਾ ਤਾ, ਮੈਂ ਭਜਾ ਤਾ, ਭਜਾਉਂਦਾ ਕੋਈ ਨਹੀਂ ਕਿਸੇ ਨੂੰ ਹੁੰਦਾ। ਜਦੋਂ ਤੂੰ ਅੱਗੇ ਹੋ ਕੇ ਉਹਨੂੰ ਗੱਡੀ 'ਤੇ ਹੱਥ ਮਾਰ ਕੇ ਆਉਂ ਕਰਕੇ ਤੇ ਤੂੰ ਉਹਨੂੰ ਖਿਲਾਰਿਆ, ਉਹਨੇ ਤੇ ਖਲੋਣਾ ਹੀ, ਕਿਉਂਕਿ ਉਹ ਤੇਰੇ ਵਾਂਗੂ ਹੀ, ਤੂੰ ਵੀ ਤੇ ਆਮ ਹੀ ਆ, ਤੂੰ ਕਿਹੜਾ ਕਿਤੇ ਅਸਮਾਨ ਤੋਂ ਉਤਰਿਆ ਵਾ? ਜੇ ਤੂੰ ਸੁੱਖੀ ਦਾ ਬੰਦਾ ਵਾ ਤੇ ਸੰਤੋਖ ਸਿੰਘ ਰੰਧਾਵਾ ਦਾ ਪੋਤਰਾ ਵਾ, ਤੇ ਇਹਦਾ ਮਤਲਬ ਇਹ ਨਹੀਂ ਤੂੰ ਰੱਬ ਬਣ ਗਿਆ ਵਾ, ਤੂੰ ਵੀ ਸਾਡੇ ਬੱਚਿਆਂ ਵਰਗਾ ਹੀ ਆ। ਤੇ ਤੈਨੂੰ ਕੀ ਲੱਗਦਾ ਵਾ ਅੱਜ ਤੇਰੇ ਨਾਲ ਮੇਰਾ ਮੁੰਡਾ ਮਿਲ ਜੇ ਤੇ ਗਗਨ ਬਣ ਜੂਗਾ, ਰਾਜਨੀਤੀ ਬਣ ਜੂਗਾ, ਸਿਆਸਤ ਵਿੱਚ ਵਧੀਆ ਬਣੂਗਾ, ਬਹੁਤ ਵਧੀਆ। ਤੇ ਜੇ ਉਹ ਦੂਜੇ ਪਾਸੇ ਆ ਤੇ ਉਹ ਗੈਂਗਸਟਰ ਦਾ ਭਰਾ ਵਾ। ਗੈਂਗਸਟਰ ਦਾ ਭਰਾ ਕੋਈ ਨਹੀਂ ਹੁੰਦਾ, ਗੈਂਗਸਟਰ ਘਰੋਂ ਨਹੀਂ ਮਾਵਾਂ ਨਹੀਂ ਜੰਮਦੀਆਂ। ਅਸੀਂ ਨਹੀਂ ਕਹਿੰਦੇ ਮੇਰੇ ਇਹੋ ਜਿਹਾ ਇਹਨਾਂ।
ਨਹੀਂ, ਪਰ ਇਹ ਵੀ ਬੀਜੀ ਇਹ ਵੀ ਇਲਜ਼ਾਮ ਲਾਉਂਦੇ ਆ ਵੀ ਚਲੋ ਜ਼ਿਮਨੀ ਚੋਣ ਦੀ ਜਿਵੇਂ ਗੱਲ ਹੋ ਰਹੀ ਆ ਵੀ ਜ਼ਿਮਨੀ ਚੋਣ ਦੇ ਵਿੱਚ ਜੱਗੂ ਨੇ ਜੇਲ੍ਹ ਦੇ ਵਿੱਚ ਬੈਠ ਕੇ ਸਾਰਾ ਤੰਤਰ ਚਲਾਇਆ, ਇਹ ਗੱਲਾਂ ਸੱਚ ਨੇ?
ਨਹੀਂ ਤੇ ਜਿੱਦਣ ਸੁੱਖੀ ਦੇ ਨਾਲ ਤੁਰੇ ਸੀ ਉਦਣ ਕਿਹਨੇ ਚਲਾਇਆ ਸੀ? ਉਦਣ ਕਿਹਨੇ ਚਲਾਇਆ ਸੀ? ਕਾਨਫਰੰਸਾਂ ਆਪਾਂ ਨਹੀਂ ਲਾਈਆਂ, ਸੁੱਖੀ ਲਾਉਂਦਾ ਸੀ। ਇਹ ਚੀਜ਼ਾਂ ਸ਼ੋਅ ਹੈਗੀਆਂ ਜੇ, ਉਹ ਬੰਦ ਕਰਦੀਆਂ ਡਿਲੀਟ, ਚਲੋ ਵੱਖਰੀ ਗੱਲ ਆ ਵੀ ਇਹਨਾਂ ਸਰਕਾਰਾਂ ਦੇ ਤੇ ਸਭ ਕੁਝ ਹੁੰਦਾ ਵਾ, ਮਿੱਟੀ ਪਾ ਦਿੰਦੇ, ਪਰ ਜਦੋਂ ਫਿਰ ਕੋਈ ਪੁੱਟਣ ਆ ਜਾਏ ਫਿਰ ਪੁੱਟੀਆਂ ਵੀ ਜਾਂਦੀਆਂ ਹੁੰਦੀਆਂ ਚੀਜ਼ਾਂ। ਉਦਣ ਵੀ ਤੇ 17 ਤੋਂ ਲੈ ਕੇ 22 ਤੱਕ ਤੇ ਜੱਗੂ ਤੇ 9 ਦਾ ਤੁਰਿਆ, ਜੱਗੂ ਤੋਂ 9 ਦਾ ਤੁਰਿਆ ਤੇ 2017 ਵਿੱਚ ਜੱਗੂ ਫੁੱਲ ਹਾਈਲਾਈਟ ਸੀ। ਉਦੋਂ ਵੀ ਤੇ ਜੱਗੂ ਦੀ ਮਾਤਾ ਸੀ, ਉਦੋਂ ਜੱਗੂ ਨੇ ਤੇਰੀ ਮਦਦ ਕੀਤੀ। ਹੁਣ ਤੇ ਚਲੋ ਜੱਗੂ ਜੇਲ੍ਹ 'ਚ ਆ, ਹੁਣ ਤੇ ਕੋਈ ਕਹਿ ਵੀ ਨਹੀਂ ਸਕਦਾ, ਉਹਦਾ ਫੋਨ ਨਾ ਚੱਲੇ, ਕੋਈ ਕੁਛ ਨਾ ਚੱਲੇ। ਇਹਦਾ ਮਤਲਬ ਇਹ ਥੋੜ੍ਹੀ ਵੀ ਜੇ ਬੱਚੇ ਦੋ ਚਾਰ ਕੀ ਗੱਲ ਜੱਗੂ ਦੇ ਨਾਲ ਹੀ ਪਛਾਣ ਸਾਡੀ ਆ, ਸਾਡੀ ਆਪਣੀ ਕੋਈ ਪਛਾਣ ਨਹੀਂ, ਮੇਰੇ ਬੱਚੇ ਦੀ ਕੋਈ ਪਛਾਣ ਨਹੀਂ। ਨੈਸ਼ਨਲ ਤੱਕ ਮੇਰਾ ਬੱਚਾ ਖੇਡ ਕੇ ਆਇਆ। ਇਹਨਾਂ ਦੀਆਂ ਇਹੋ ਜਿਹੀਆਂ ਰਾਜਨੀਤੀਆਂ ਦੇ ਨਾਲ ਮੇਰਾ ਬੱਚੇ ਦੀ ਜ਼ਿੰਦਗੀ ਖਰਾਬ ਕਰਦੀ। ਹੁਣ ਵੀਰ ਜੀ ਮੈਂ ਡਰਦੀ ਨੇ ਆਪਣਾ ਬੱਚਾ ਬਾਹਰ ਭੇਜਿਆ, ਮੇਰੇ ਬੱਚੇ ਨੂੰ ਘਰ ਤੱਕ ਮਾਰਨ ਆ ਗਏ ਆ ਇਹਨਾਂ ਨੇ, ਮੇਰੇ ਬੱਚੇ ਨੂੰ ਘਰ ਤੱਕ ਆ, ਉਹ ਨਹੀਂ ਨਾ ਹੱਥ ਆਇਆ।
ਗਗਨ ਬਾਹਰ।
ਤੇ ਆਹ ਚੀਜ਼ ਜਿਹੜੀ ਮੇਰੀ ਭੈਣ ਨਾਲ ਹੋਈ ਹੈ ਨਾ, ਇਹ ਚੀਜ਼ ਮੇਰੇ ਬੱਚੇ ਨਾਲ ਹੋਣੀ। ਇਹਨਾਂ ਨੇ ਮਜਬੂਰ ਕੀਤਾ, ਪਹਿਲਾਂ ਉਹਨੂੰ ਸਿਕਿਉਰਿਟੀ ਦਿੱਤੀ ਆ, ਫਿਰ ਉਹਦੇ ਕੋਲ ਖੋਹ ਲਈ ਆ। ਇਹਦਾ ਕੀ ਮਤਲਬ ਆ? ਆਪਾਂ ਤੇ ਭਾਜੀ ਸੱਚੇ ਪੁੱਛੋ ਨਾ ਵੀਰ ਜੀ, ਆਪਾਂ ਤੇ ਰਾਤ ਸੌਂਦੇ ਨਹੀਂ ਮਾਂ ਪੁੱਤ। ਮੇਰੇ ਪੁੱਤ ਦੇ 24 ਘੰਟੇ ਆ ਸਿਰ ਪੀੜ ਹੁੰਦੀ ਰਹਿੰਦੀ। ਹੁਣ ਜਾ ਕੇ ਆਪਣੇ ਭਰਾ ਨੂੰ ਦੱਸਦਾ ਵਾ ਵੀ ਇਸ ਤਰ੍ਹਾਂ ਹੁੰਦਾ ਤੇ ਇਸ ਤਰ੍ਹਾਂ ਹੁੰਦਾ। ਮੈਨੂੰ ਹੁਣ ਸਾਨੂੰ ਤਾਂ ਦੱਸਦਾ ਨਹੀਂ ਵੀ ਮੇਰੀ ਮਾਂ ਫਿਕਰ ਕਰੂਗੀ। ਤੇ ਇਹ ਨਹੀਂ, ਇਹਨੂੰ ਨਹੀਂ ਦੱਸਦਾ, ਮਰਨ ਵਾਲੀ ਨੂੰ ਨਹੀਂ ਕੁਛ ਦੱਸਦਾ ਕਿ ਚਲੋ ਮਾਵਾਂ ਤੇ ਮਾਵਾਂ ਹੀ ਹੁੰਦੀਆਂ, ਮਾਸੀ ਕੀ ਤੇ ਮਾਂ ਕੀ। ਇਹਨਾਂ ਦੀ ਨਹੀਂ ਕੋਈ ਮਾਵਾਂ ਮਾਸੀਆਂ ਹੈਗੀਆਂ। ਇਹ ਮੰਤਰੀ ਜਿਹੜੇ ਬਣੇ ਆ, ਇਹ ਅਸਮਾਨ ਤੋਂ ਡਿੱਗੇ ਆ ਕਿ ਜਾਂ ਜ਼ਮੀਨ ਚੋਂ ਨਿਕਲੇ ਆ? ਇਹਨਾਂ ਦੀਆਂ ਕੋਈ ਮਾਵਾਂ ਮਾਸੀਆਂ ਹੈਗੀਆਂ? ਇਹਨਾਂ ਨੇ ਕਿੰਨਾ ਕੁ ਆਪਣੇ ਭਰਾ ਦੇ ਨਾਲ ਸਾਥ ਦਿੱਤਾ ਵਾ? ਕੋਈ ਕਿਸੇ ਦਾ ਸਾਥ ਨਹੀਂ ਦਿੰਦਾ। ਉਹ ਅੰਦਰ ਆ ਵਿਚਾਰਾ, ਉਹ ਆਪਣੀ ਸਜ਼ਾ ਭੁਗਤਣ ਡਿਆ ਗਰੀਬ, ਬਿਨਾਂ ਵਜ੍ਹਾ ਇਹਨਾਂ ਦੀਆਂ ਕੀਤੀਆਂ ਉਹਦੇ ਅਗਾੜੀ ਆਈਆਂ। ਤੇ ਜੇ ਉਹ ਕੋਈ ਕਿਸੇ ਗਰੀਬ ਦਾ ਬੱਚਾ ਅਗਾੜੀ ਆਇਆ ਵਾ ਤੇ ਇਹਨਾਂ ਕੋਲ ਜਰਿਆ ਹੀ ਨਹੀਂ ਗਿਆ, ਉਹਨੂੰ ਇਹਨਾਂ ਨੇ ਬਦਨਾਮ ਕਰਕੇ ਤੇ ਉਹੀ ਗੱਲ ਹੋ ਗਈ ਵੀ ਇੱਕ ਕਾਲ ਕੋਠੜੀ 'ਚ ਪਾਤਾ, ਇੱਕ ਦੇਸੋਂ ਪਰਦੇਸ ਕਰ ਦਿੱਤਾ। ਪਤਾ ਵੀ ਆਉਣ ਵਾਲੇ ਸਮੇਂ 'ਚ ਅੱਗੇ ਆਉਣਾ ਵਾ, ਸਾਰੀ ਦੁਨੀਆ ਨਾਲ ਆ, ਸਾਰੇ ਜ਼ਿਲ੍ਹੇ ਦੋ ਤਿੰਨ ਜ਼ਿਲ੍ਹੇ ਸਾਡੇ ਨਾਲ ਆ, ਪਿੰਡ ਸਾਡੇ ਨਾਲ ਆ, ਇਲਾਕਾ ਸਾਡਾ ਨਾਲ ਆ। ਉਹਨਾਂ ਨੂੰ ਪਤਾ ਵਾ ਵੀ ਆਉਣ ਵਾਲੇ ਸਮੇਂ 'ਚ ਸਾਡੇ ਰਾਹ ਦਾ ਰੋੜਾ ਬਣੂਗਾ। ਉਹਨਾਂ ਨੇ ਇਹ ਭੈਣ ਮੇਰੀ ਨੂੰ ਕਰਨਾ। ਸੱਚੀ ਗੱਲ ਵੀਰ ਜੀ, ਮੇਰੇ ਬੱਚੇ ਨੂੰ ਇਹਨਾਂ ਨੇ ਚੰਡੀਗੜ੍ਹ ਵੀ, ਇਹਨਾਂ ਹੁਣ ਮੈਨੂੰ ਦੱਸਦੇ ਆ, ਇਹਨਾਂ ਚੰਡੀਗੜ੍ਹ ਵੀ ਬੱਚੇ ਮੇਰੇ ਦੇ ਮਗਰ ਮੁੰਡੇ ਪਾਏ। ਕੀ ਇਹਦਾ ਕੀ ਮਤਲਬ ਹੈ? ਉਹਦੇ ਵੀਰ ਦਾ ਕੀ ਮਤਲਬ? ਉਹਦੇ ਵੀਰ ਰੱਬ ਆ?
ਅਸੀਂ ਕਿਸੇ ਨੂੰ ਕੁਛ ਨਹੀਂ ਕਹਿਣਾ, ਮਹਾਰਾਜ ਸਾਡੀ ਉਹਦੀ ਕਚਹਿਰੀ।
ਖੈਰ, ਤੁਸੀਂ ਜਿਹੜੀ ਕੰਪਲੇਂਟ ਕੱਲ੍ਹ ਦੇ ਕੇ ਆਏ ਹੋ, ਉਹ ਮਾਰਕ ਹੋ ਚੁੱਕੀ ਹੈ ਮੈਨੂੰ ਲੱਗਦਾ, ਤਾਂ ਪਰਚੇ ਬਾਰੇ ਕੋਈ ਚਰਚਾ ਹੋ ਰਹੀ ਹੈ, ਪਰਚਾ ਕਰਨ ਬਾਰੇ?
ਅੱਛਾ, ਅਸੀਂ ਵੀਰ ਜੀ ਕੱਲ੍ਹ ਦੇ ਦੇ ਆਏ ਜੋ ਕੁਛ ਅਸੀਂ ਕੱਲ੍ਹ ਦਾ ਆਪਣਾ ਜੋ ਬਿਆਨਬਾਜ਼ੀ ਆ ਤੁਹਾਨੂੰ ਜੋ ਉਹ ਕਰ ਆਏ ਆ।
ਅੱਛਾ,
ਚਲੋ ਇਹਦੇ ਵਿੱਚੋਂ ਹੈਂ ਪੁਲਿਸ ਨੇ ਸਾਨੂੰ, ਅਸੀਂ ਤੁਹਾਨੂੰ ਪਤਾ ਪੁਲਿਸ ਵੀ ਵਿਚਾਰੀ ਹੈ ਨਾ ਕਰੂਗੀ, ਦਊਗੀ ਸਾਥ, ਪੁਲਿਸ ਨਹੀਂ ਦਊਗੀ, ਕਿਉਂ ਨਾ ਦਊਗੀ?
ਪੁਲਿਸ ਕੀ ਕਹਿੰਦੀ ਹੈ? ਪੁਲਿਸ ਕੀ ਕਹਿੰਦੀ ਹੈ?
ਸਾਡਾ ਘਰ ਬਰਬਾਦ ਹੋ ਗਿਆ, ਬੱਚੇ ਵੀ ਸਾਡੇ ਘਰੋਂ ਬੇਘਰ ਹੋ ਗਏ, ਦੋ ਸਾਡੇ ਪਰਦੇਸਾਂ 'ਚ ਧੱਕੇ ਖਾਂਦੇ ਪਏ ਨੇ। ਆਪਾਂ ਵੀਰ ਜੀ ਪ੍ਰਦੂਸ਼ਣ ਨੂੰ ਨਹੀਂ ਮੰਨਦੇ, ਸਿਰਫ ਇਹਨਾਂ ਦੀਆਂ ਸਰਕਾਰਾਂ ਦੀਆਂ ਰਾਜਨੀਤੀਆਂ ਗੰਦੀਆਂ ਸੋਚਾਂ ਕਰਕੇ ਸਾਡੇ ਬੱਚੇ ਬਾਹਰ ਗਏ। ਮੈਂ ਆਪਣੇ ਬੱਚੇ ਨੂੰ ਇੱਕ ਮਿੰਟ ਨਹੀਂ ਆਪਣੀ ਤੋਂ ਦੂਰ ਰੱਖਦੀ, ਕਿਉਂਕਿ ਆਪਾਂ ਨੂੰ ਰੋਟੀ ਬਾਬੇ ਨੇ ਦਿੱਤੀ ਆ। ਭੈਣ ਉਹਦੀ ਕੈਨੇਡਾ ਵਾ, ਪਾਪਾ ਉਹਦੇ ਸੁੱਖ ਨਾਲ 30-35 ਸਾਲ ਹੋ ਗਏ ਨੌਕਰੀ ਕਰਨ ਡੇ ਆ। ਉਹ ਪਾਪਾ ਦੀ ਨੌਕਰੀ ਨਹੀਂ ਦਿਖੀ, ਉਹਦੀ ਨਹੀਂ ਬਹਾਦਰੀ ਦਿਖੀ, ਉਹਦੀ ਸਿਆਣਪ ਨਹੀਂ। ਜੱਗੂ ਦਾ ਆ ਗਿਆ ਵੀ ਜੱਗੂ ਗੈਂਗਸਟਰ ਦਾ ਭਰਾ ਸਰਪੰਚ ਬਣਿਆ, ਹਰਜੀਤ ਕੌਰ ਨੇ ਸਰੋਪਾ ਪਾਇਆ, ਇੱਕ ਗੈਂਗਸਟਰ ਦੀ ਮਾਂ ਨੇ ਗੈਂਗਸਟਰ ਨੂੰ, ਗੈਂਗਸਟਰ ਦੇ ਪਰਿਵਾਰ ਨੂੰ ਸਿਕਿਉਰਟੀਆਂ ਦਿੱਤੀਆਂ। ਕਿਉਂ? ਸਭ ਤੋਂ ਵੱਡੇ ਤੇ ਗੈਂਗਸਟਰ ਮੰਤਰੀ ਆ, ਜਿਹੜੇ ਆਂਦੇ ਆ ਵੀ ਗੈਂਗਸਟਰ ਗੈਂਗਸਟਰ ਇਹਨਾਂ ਹੀ ਬਣਾਏ ਆ, ਕਿਉਂਕਿ ਸ਼ੁਰੂਆਤ ਇਹਨਾਂ ਕੀਤੀ ਤੇ ਬਣ ਗਏ, ਤੇ ਫਿਰ ਹੁਣ ਕਿਉਂ ਚੀਕਦੇ ਜੀ?
ਖੈਰ, ਤੁਸੀਂ ਮੈਨੂੰ ਲੱਗਦਾ ਵੀ ਹਰਜੀਤ ਕੌਰ ਹੋਣਾ ਦੇ ਕੋਲ ਵੀ ਦੇਖਿਆ ਉਹਨਾਂ ਨੂੰ, ਉਹਨਾਂ ਦੀ ਜਦੋਂ ਕਹਿੰਦੇ ਵੀ ਜਦੋਂ ਗੋਲੀਆਂ ਲੱਗੀਆਂ ਨੇ, ਅੰਮ੍ਰਿਤਸਰ ਤੱਕ ਜਾਣ ਤੱਕ ਉਹਨਾਂ ਦੇ ਸਾਹ ਸੀਗੇ ਕਿ ਜਾਂ ਉਹਨਾਂ ਦੇ ਕੀ ਹਾਲਾਤ ਕੀ ਸੀਗੇ?
ਆਂਦੇ ਉਹ ਅਸੀਂ ਪਿੱਛੇ ਹਾਂ ਗਾੜੀ, ਮਤਲਬ ਵੀ ਮੈਂ ਗਾੜੀ ਬਹਿ ਗਈ, ਕਿਉਂਕਿ ਮੈਨੂੰ ਨਹੀਂ ਪਿੱਛੇ ਬੈਠਾ ਹੁੰਦਾ। ਮੁੰਡਾ ਜਿਹੜਾ ਨਾਲ ਗਿਆ ਉਹ ਕਹਿੰਦਾ ਵਾ ਕਿ ਜਿੰਨਾ ਵੇਰਕੇ ਲਾਗੇ ਜਾ ਕੇ ਮਾਤਾ ਨੇ ਵੀ ਸਾਹ ਛੱਡੇ ਆ, ਤੇ ਆਪਾਂ ਨੇ ਪਿੱਛੇ ਤੇ ਦੇਖਦਾ ਤੇ ਵੀਰ ਜੀ ਹੈ ਨਹੀਂ ਆ ਕੁਛ ਵੀ। ਉਹ ਅੱਗੇ, ਮੈਂ ਪਿੱਛੇ ਅੱਗੇ ਬਹਿ ਗਈ ਹਾਂ, ਪਿੱਛੇ ਉਹ ਵੀਰ ਵਿਚਾਰਾ ਜਾਣਾ, ਇਹ ਤੇ ਪਹਿਲਾਂ ਇੱਧਰੋਂ ਉੱਧਰੋਂ ਆਏ ਨਾ ਵੀ ਚਲੋ ਆਪਣੇ ਜਿਹੜੇ ਰਿਸ਼ਤੇਦਾਰ ਉਹ 'ਤੇ ਫੋਨ ਕੀਤਾ ਤੇ ਅਸੀਂ ਆਏ, ਤੇ ਪਰ ਉਹਨੇ ਵੇਰਕੇ ਲਾਗੇ ਜਾ ਕੇ ਤੇ ਸਾਹ ਖਤਮ ਹੋ ਗਏ ਉਹਦੇ।
ਤੁਸੀਂ ਤਾਂ ਦਰਾਣੀ ਜਠਾਣੀ ਵੀ ਹੋ, ਭੈਣਾਂ ਵੀ ਹੋ ਸਕੀਆਂ, ਇੱਕੋ ਘਰ ਦੇ ਵਿੱਚ ਵਿਆਹੀਆਂ ਜੇ। ਤੁਹਾਡਾ ਕਿਵੇਂ ਸੀਗਾ ਜੀ ਆਪਸ ਦੇ ਵਿੱਚ? ਕਿਉਂਕਿ ਭੈਣ ਦਾ ਵੀ ਚਲੇ ਜਾਣਾ ਵੱਡੀ ਦਾ ਇੱਕ ਪਿਓ ਵਾਂਗੂ ਹੁੰਦੀ, ਇੱਕ ਮਾਂ ਵਾਂਗੂ ਹੁੰਦੀ ਹੈ, ਤਾਂ ਹੁਣ ਮੈਨੂੰ ਲੱਗਦਾ ਵੀ ਉਹ ਵਾਲਾ ਸਾਇਆ ਵੀ ਉੱਠ ਗਿਆ।
ਹਾਂਜੀ, ਮੈਨੂੰ ਵੀਰ ਜੀ ਮੇਰੇ ਜਿਉਂ ਤੋਂ ਮੇਰੇ ਸੱਸ ਮੇਰੀ ਪੂਰੀ ਹੋਈ, ਚਲੋ ਸੱਸ ਤਾਂ ਮੇਰੀ ਨਨਾਣ ਵਿਧਵਾ ਸੀ ਤੇ ਸਾਡੀ ਸੱਸ ਜਿਹੜੀ ਵੀ ਜ਼ਿਆਦਾ ਮੇਰੀ ਨਨਾਣ ਕੋਲ ਰਹਿੰਦੀ। ਮੈਨੂੰ ਆਪਣੀ ਭੈਣ ਦਾ ਇੰਨਾ ਆਸਰਾ ਸੀ ਕਿ ਮੈਨੂੰ ਇਹਦੇ ਸਿਰ 'ਤੇ ਫਿਕਰ ਹੀ ਨਹੀਂ। ਮੈਂ ਕਦੀ ਕਿਸੇ ਦੇ ਘਰ ਨਹੀਂ ਵੀਰ ਜੀ ਗਈ, ਮੈਂ ਆਪਣੀ ਭੈਣ ਦੇ ਸਿਰ 'ਤੇ। ਹੁਣ ਵੀ ਮੈਂ ਸਰਪੰਚ ਬਣੀ ਆ ਨਾ, ਮੈਂ ਅੱਜ ਤੱਕ ਮੈਂ ਚਾਹ ਪਾਣੀ ਬਣਾਉਂਦੀ ਹਾਂ, ਮੈਂ ਇਹੋ ਜਿਹਾ ਮਾਣ ਹੀ ਨਹੀਂ ਕੀਤਾ ਕਿ ਮੈਂ ਸਰਪੰਚ ਹਾਂ, ਕਿਉਂਕਿ ਮੈਨੂੰ ਇਹ ਚੀਜ਼ਾਂ ਆਈਆਂ ਗਈਆਂ ਰਹਿੰਦੀਆਂ, ਇਹਨਾਂ ਦਾ ਕੋਈ ਮਤਲਬ ਨਹੀਂ ਹੁੰਦਾ। ਇਹ ਨਹੀਂ ਵੀ ਸਾਨੂੰ ਇਹ ਚੀਜ਼ ਨੂੰ ਅਸੀਂ ਲੈ ਕੇ ਬਹਿ ਜਾਣਾ। ਮੰਤਰੀਆਂ ਤੋਂ ਹੁੰਦਾ ਨਾ ਵੀ ਸਾਡੀ ਕੁਰਸੀ ਪਹਿਲਾਂ ਦਾਦਾ ਬਣ ਗਿਆ, ਫਿਰ ਪੁੱਤ ਬਣ ਗਿਆ, ਫਿਰ ਦਾੜੀ ਪੜੋਤੜੇ ਪੜੋਤਰੇ, ਇਹ ਚੀਜ਼ਾਂ ਨਹੀਂ ਹੈਗੀਆਂ। ਸਾਨੂੰ ਹੁਣ ਪਿੰਡ ਨੇ ਚੁਣਿਆ ਤੇ ਆਪਾਂ ਆਏ ਹਾਂ। ਚਲੋ ਸਾਰਿਆਂ ਨੇ ਸਹਿਯੋਗ ਦਿੱਤਾ ਕੁਛ, ਚਲੋ ਮੇਰੀ ਭੈਣ ਦਾ ਸਹਿਯੋਗ ਸੀ ਵੀ ਚਲੋ ਸ਼ਹਿਰ ਰਹਿੰਦੀ ਆ, ਉਹਦਾ ਇੱਥੇ ਪੋਤਰੀ ਕਰਕੇ ਆਪਣੀ ਕਰਕੇ, ਕਿਉਂਕਿ ਉਹ ਟਿਊਸ਼ਨ ਟਿਊਸ਼ਨ ਨਹੀਂ ਹੈਗੀ। ਇੱਕ ਤਾਂ ਉਹਦੇ ਕੋਲ ਬੱਚੀ ਸੀ ਨਿਆਣੀ ਦੀ, ਉਹਦੀ ਪਰਵਰਿਸ਼ ਵਾਸਤੇ, ਸਹੀ ਵਾਸਤੇ, ਜੀਵਨ ਵਾਸਤੇ ਸਹੀ ਕਰਨ ਵਾਸਤੇ ਉਹ ਸ਼ਹਿਰ। ਇੱਥੇ ਆਪਾਂ ਵੀ ਜਾਂਦੇ ਹਾਂ, ਆਪਾਂ ਵੀ ਰਹਿੰਦੇ ਹਾਂ, ਕਿਉਂਕਿ ਜਦੋਂ ਸਾਨੂੰ ਇਹੋ ਜਿਹੀਆਂ ਗੱਲਾਂ ਪੁੱਠੀਆਂ ਸਿੱਧੀਆਂ ਸੁਣਦੇ ਆਪਾਂ ਡਰਦੇ ਫਿਰ ਸ਼ਹਿਰ ਚਲ ਜਾਂਦੇ ਹਾਂ, ਕਿਉਂਕਿ ਆਪਾਂ ਮਕਾਨ ਲਿਆ ਸੀ ਕਿਰਾਏ ਦਾ, ਸਾਂਝਾ ਹੀ, ਆਪਾਂ ਆਪ ਇਕੱਠੇ ਹੀ, ਅਤੇ ਉਸ ਤਰ੍ਹਾਂ ਹੀ ਸਾਡੇ ਘਰੋਂ ਵੱਖੋ ਵੱਖ ਆ। ਉਹ ਆਪਣਾ ਪੱਕਾ ਸਾਡਾ ਜੱਦੀ ਘਰ ਹੈ, ਇਹ ਮੈਂ ਆਪਾਂ ਆਪ ਬਣਾਇਆ ਵਾ ਅਤੇ ਰਹਿੰਦੇ ਆਪਾਂ ਉੱਥੇ ਇਕੱਠੇ। ਕਦੀ ਉਹ ਇੱਥੇ ਆ ਜਾਂਦੀ, ਕਦੀ ਮੈਂ ਚਲ ਜਾਂਦੀ ਹਾਂ, ਕਿਉਂ ਅਸੀਂ ਸਰਪੰਚ ਵੀ ਆਪਾਂ ਕੰਮ ਵੀ ਹੁਣ ਪਿੰਡ ਦੇ ਕਰਨੇ ਆ। 24 ਘੰਟੇ ਤਾਂ ਆਪਾਂ ਨਾ ਇੱਕੋ ਥਾਂ ਰਹਿ ਨਹੀਂ ਸਕਦੇ, ਇੱਥੇ ਹੀ ਰਹਿ ਸਕਦੇ ਹਾਂ। ਸ਼ਹਿਰ ਤਾਂ ਅਸੀਂ ਸਿਰਫ ਇਹਨਾਂ ਦੇ ਖੌਫਾਂ ਤੋਂ ਅਸੀਂ ਸ਼ਹਿਰ ਜਾਂਦੇ ਹਾਂ।
ਹੁਣ ਤਾਂ ਮੈਨੂੰ ਲੱਗਦਾ ਵੀ ਫਿਰ ਜੱਗੂ ਦੀ ਬੇਟੀ ਰਹਿ ਗਈ ਹੈ ਇਕੱਲੀ।
ਹਾਂਜੀ, ਜੱਗੂ ਦੀ ਬੇਟੀ ਆ। ਤੇ ਉਹ ਤੇ ਚਲੋ ਜਿਹੜੀ ਫੈਮਿਲੀ ਬਾਹਰ ਆ, ਉਹਦਾ ਤੇ ਵਿਚਾਰੇ ਦਾ ਉਹਦੇ ਬਾਹਰ ਆ। ਉਹ ਤੇ ਨਿਆਣਾ ਜਿਉਂ ਇਹਨਾਂ ਦੀਆਂ ਹਰਕਤਾਂ ਤੋਂ ਉਹ ਐਸਾ ਗਿਆ, ਉਹ ਵਾਪਸ ਹੀ ਨਹੀਂ ਵਿਚਾਰਾ, 13 ਸਾਲ ਹੋ ਗਿਆ, ਉਹਦਾ ਅੱਜ ਵੀ ਨਹੀਂ ਆਉਣ ਡਿਆ ਮਾਂ ਦੀ ਮਰੀ।
ਤੇ ਕਰਨਵੀਰ ਬਾਰੇ ਵੀ ਕਹੀ ਜਾਂਦੀ ਵੀ ਕਰਨਵੀਰ ਭਰਾ ਸੀਗਾ ਜੀ, ਕਰਨਵੀਰ ਮਤਲਬ ਕੌਣ ਸੀਗਾ, ਪਰਿਵਾਰਕ ਮੈਂਬਰ ਸੀਗਾ ਉਹ?
ਨਹੀਂ ਨਹੀਂ, ਕਰਨਵੀਰ ਪਰਿਵਾਰ ਨਹੀਂ ਸੀ, ਕਰਨਵੀਰ ਹੈਗਾ ਹੀ ਸਾਡਾ ਆਪਣਾ ਪਿੰਡ, ਉਹਦੇ ਨਾਨਕੇ ਇੱਥੇ ਨਾਨਕੇ ਆ।
ਅੱਛਾ, ਨਾਨਕੇ।
ਉਹ ਹੀ ਪੜ੍ਹਿਆ ਲਿਖਿਆ ਬੱਚਾ। ਉਹ ਇਸ ਤਰ੍ਹਾਂ ਵੀ ਚਲੋ ਜਿਸ ਤਰ੍ਹਾਂ ਹੁਣ ਸਰਪੰਚ ਪਹਿਲਾਂ ਵੱਡੀ ਨੇ ਕੀਤੀ ਹੈ, ਹੈ ਨਾ, ਭੈਣ ਜੀ ਮੇਰੀ ਨੇ, ਅਤੇ ਜਦੋਂ ਜੱਗੂ ਦੇ ਕੰਮਾਂ 'ਤੇ ਵੀ ਫਿਰ ਉਹ ਜਾਂਦੀ ਆ, ਫਿਰ ਥੋੜ੍ਹੀ ਪੜ੍ਹਾਈ ਘੱਟ ਸੀ ਅਤੇ ਫਿਰ ਉਹਨਾਂ ਨੂੰ ਬੱਚਾ ਤਾਂ ਕੋਈ ਨਾ ਕੋਈ ਹੁਸ਼ਿਆਰ ਚਾਹੀਦਾ ਕਿ ਜਿਹੜਾ ਕਾਗਜ਼ ਪੱਤਰ ਵੇਖੇ। ਹੋ ਸਕਦਾ ਇੰਨੀਆਂ ਗੱਲਾਂ ਇਹ ਕਰ ਸਕਦੇ ਆ ਅਤੇ ਕੁਛ ਵੀ ਕਰ ਸਕਦੇ ਆ, ਅਸੀਂ ਡਰਦੇ ਹਾਂ। ਇਸ ਕਰਕੇ ਉਹਨੂੰ ਨਾਲ ਲਾਇਆ ਸੀ ਕਿ ਉਹ ਪੜ੍ਹਿਆ ਲਿਖਿਆ, ਉਹਨੂੰ ਸਾਰੀ ਸਮਝ ਆ, ਕੋਈ ਗਲਤ ਮਲਤ ਸਾਡੀ ਭੈਣ ਕੋਲ ਸਾਈਨ ਨਾ ਕਰਵਾ ਲੇ, ਕੋਈ ਇਹੋ ਜਿਹਾ ਕੰਮ ਨਾ ਹੋ ਜੇ ਕਿ ਕੱਲ੍ਹ ਨੂੰ ਆਪਾਂ ਜਵਾਬ ਨਾ ਦੇ ਸਕੀਏ ਕਿ ਸਾਡੇ ਬੱਚੇ ਦਾ ਕੰਮ ਆ। ਇਹਨਾਂ ਨੇ ਕਰੋਨਾ ਵਿੱਚ ਵੀ ਤੁਹਾਨੂੰ ਪਤਾ ਹੀ ਹੋਣਾ ਕੀ ਚਾਲਾਂ ਚੱਲੀਆਂ। ਉਦੋਂ ਦੀ ਮੇਰੀ ਭੈਣ ਚੁੱਭਦੀ ਜਦੋਂ ਦਾ ਕਰੋਨਾ ਦਾ ਸੀ। ਕਰੋਨਾ 'ਚ ਇਹਨੇ ਰੌਲਾ ਪਾਇਆ, ਆਪਣਾ ਬੱਚਾ ਬਚਾਇਆ। ਉਦੋਂ ਤੋਂ ਹੀ ਵੀਰ ਜੀ ਇਹ ਮੇਰੀ ਭੈਣ ਦੇ ਪਿੱਛੇ ਪੈ ਗਏ, ਸਾਡੇ ਪਰਿਵਾਰ ਦੇ ਪਿੱਛੇ ਪੈ ਗਏ। ਉਦੋਂ ਦਾ ਹੀ ਕੰਮ ਚੱਲਿਆ ਵਾ।
ਕਰਨਵੀਰ ਦਾ ਕੋਈ ਲਿੰਕ ਸੀਗਾ ਕਿਸੇ ਗੈਂਗਸਟਰ ਗੁੰਗਸਟਰ ਨਾਲ? ਜਿਵੇਂ ਉਹ ਕੱਲ ਉਹਦੇ ਵਿੱਚ ਪੋਸਟ 'ਚ ਕਰਨਵੀਰ ਦਾ ਹੀ ਜ਼ਿਕਰ ਆਇਆ ਵੀ ਕਰਨਵੀਰ ਨੇ।
ਇਹ ਨਹੀਂ ਮੈਨੂੰ ਪਤਾ। ਮੈਂ ਵੀਰ ਜੀ ਕਦੀ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੱਤਾ। ਮੇਰਾ ਬੇਟਾ ਵਾ ਨਾ, ਮੈਂ ਆਪਣੇ ਬੇਟੇ ਨੂੰ ਇਹਨਾਂ ਚੀਜ਼ਾਂ ਵੱਲ ਕਦੀ ਨਹੀਂ ਧਿਆਨ ਦੇਣ ਦਿੱਤਾ। ਆਪਣੇ ਬੱਚੇ ਨੂੰ ਪੜ੍ਹਾਇਆ ਲਿਖਾਇਆ, ਨੈਸ਼ਨਲ ਵਧੀਆ ਗੇਮ ਸੀ ਉਹਦੀ। ਇਹ ਵੇਲੇ ਨੂੰ ਮੇਰੇ ਬੱਚੇ ਨੂੰ ਬਹੁਤੇ ਨਹੀਂ ਨਾ 3 ਸਟਾਰ ਲੱਗੇ ਹੋਣੇ ਸੀ। ਇਸੇ ਚੀਜ਼ ਨੂੰ ਮੈਂ ਕੋਸਦੀ ਹਾਂ ਕਿ ਇਹ 'ਚ ਇਹਨਾਂ ਲੋਕਾਂ ਨੇ ਮੇਰੇ ਬੱਚੇ ਨੂੰ ਇਹੋ ਜਿਹਾ ਮਜਬੂਰ ਕਰ ਦਿੱਤਾ, ਉਹਦੀਆਂ ਗਰਾਊਂਡਾਂ ਬੰਦ ਕਰ ਦਿੱਤੀਆਂ, ਉਹਦਾ ਸਾਰਾ ਕੁਝ ਬੰਦ ਕਰਤਾ। ਹੋ ਜਾਣੀ ਕਿ ਤੁਸੀਂ ਕੀ ਸਮਝੇ, ਉਹਦਾ ਗੁਰੂ ਘਰ ਮੇਰੇ ਬੱਚੇ ਦਾ ਬੰਦ ਕਰ ਦਿੱਤਾ। ਮੇਰੇ ਬੱਚੇ ਨੇ ਸ਼ਨੀਵਾਰ ਕਦੇ ਨਹੀਂ ਭੰਦਾ ਉੱਥੇ ਸਿੱਧਾ ਸਾਹਿਬ ਜਾਣਾ। ਇਹੋ ਜਿਹਾ ਨੇ ਆਪੇ ਹਟ ਗਿਆ ਵਾ। ਮੈਂ ਕਹਿੰਦੀ ਗਗਨਦੀਪ ਤੂੰ ਸ਼ਨੀਵਾਰ ਜਾਂਦਾ, ਤੂੰ ਕਿਉਂ ਨਹੀਂ ਜਾਂਦਾ? ਕਹਿੰਦਾ ਮੰਮੀ ਨਹੀਂ, ਭੀੜ ਬੜੀ ਹੁੰਦੀ ਆ। ਫਿਰ ਇਹ ਡੇਰੇ ਜਾਣਾ ਸ਼ੁਰੂ ਕਰਤਾ ਵੀ ਚਲੋ ਗੁਰੂ ਘਰ ਤਾਂ ਕਿਤੇ ਨਾ ਕਿਤੇ ਜਾਣਾ ਹੀ ਆ। ਡੇਰੇ ਤੋਂ ਵੀ ਫਿਰ ਨਹੀਂ, ਹੁਣ ਜਾ ਕੇ ਦੱਸਦਾ ਵਾ ਵੀ ਮੇਰੇ ਨਾਲ ਆਹ ਹਾਲਾਤ ਹੁੰਦੇ ਸੀ ਤੇ ਮੈਂ ਬਾਹਰ ਕਿਸ ਤਰ੍ਹਾਂ, ਮੰਮੀ ਨੂੰ ਮੈਂ ਦੱਸਦਾ ਨਹੀਂ ਹਾਂ, ਮੇਰੀ ਕਦੇ ਧੜਕਣ ਵੱਧ ਜਾਂਦੀ ਆ ਤੇ ਮੇਰੇ ਕੋਲ ਡਰਦਾ ਸੀ ਵੀ ਮੇਰੀ ਮੰਮੀ ਫਿਕਰ ਕਰੂਗੀ। ਹੁਣ ਬੱਚਿਆਂ ਨੂੰ ਆਪਣੇ ਮਾਮੇ ਨੂੰ ਦੱਸਦਾ ਸੀ ਸਭ ਕੁਛ, ਮਾਮੇ ਨੇ ਨੂੰ ਵੀ ਆਂਦਾ ਸੀ ਵੀ ਮੰਮੀ ਨੂੰ ਨਹੀਂ ਮੰਮਾ ਦੱਸਣਾ। ਹੁਣ ਜਾ ਕੇ ਦੱਸਦਾ ਵਾ ਕਿ ਮੰਮੀ ਆਹ ਹਾਲਾਤ ਸੀ। ਤੇ ਆਪਾਂ ਨੂੰ ਵੀਰਾਂ ਨੇ ਵੀ ਚਲੋ ਵੱਡੇ ਨੇ, ਚਲੋ ਆਪਣਾ ਮਨਦੀਪ ਨੇ ਵੀ ਚਲੋ ਸਹਿਯੋਗ ਦਿੱਤਾ ਵੀ ਚਲੋ ਬੱਚਾ ਹੈ ਨਾ, ਉਹਨਾਂ ਨੂੰ ਇਹ ਹੀ ਵੀ ਕੱਲ੍ਹ ਨੂੰ ਆ ਕੋਈ ਗੱਲਬਾਤ ਹੋ ਗਈ ਤੇ ਫਿਰ ਲੋਕਾਂ ਨੇ ਇਹ ਥੋੜ੍ਹੀ ਕਹਿਣਾ ਸੀ ਵੀ ਜੇ ਹੈ ਨਾ। ਫਿਰ ਲੋਕਾਂ ਨੇ ਤੁਹਾਨੂੰ ਪਤਾ ਹੀ ਆ, ਮੀਡੀਆ ਨੇ ਫਿਰ ਸਲਾਹ ਸਲਾਹ ਕੇ ਪਤਾ ਨਹੀਂ ਕੀ ਕੀ ਬੋਲਣਾ ਸੀ। ਚਲੋ ਤੁਸੀਂ ਨਾ ਬੋਲੋਗੇ, ਸਾਰੇ ਨਹੀਂ ਇੱਕੋ ਜਿਹੇ ਹੁੰਦੇ। ਫਿਰ ਹੋਰ ਪੁੱਠੀਆਂ ਸਿੱਧੀਆਂ ਗੱਲਾਂ ਕਰਨੀਆਂ ਸੀ, ਹੈ ਨਾ। ਜਿਸ ਤਰ੍ਹਾਂ ਉਹਨੇ ਕਹਿ ਤਾ ਮੈਂ ਭਜਾ ਦਿੱਤਾ, ਮੈਂ ਜੱਗੂ ਦੀ ਗੈਂਗਸਟਰ ਦੇ ਭਰਾ ਨੂੰ, ਜਿਸ ਤਰ੍ਹਾਂ ਉਹਦੇ ਵਿੱਚ ਵੋਟਾਂ ਵਿੱਚ ਭਜਾਇਆ ਭਜਾਇਆ ਭਜਾਇਆ, ਕੋਈ ਨਹੀਂ ਭੱਜਦਾ ਹੁੰਦਾ। ਭੱਜਦੇ ਉਹ ਹੁੰਦੇ ਆ ਜਿਹੜੇ ਕਾਣੇ ਹੁੰਦੇ। ਆਪਾਂ ਕਾਣੇ ਨਹੀਂ ਆ ਕਿਸੇ ਗੱਲੋਂ। ਇੱਕ ਬੱਚਾ ਸਾਡਾ ਮਾੜਾ, ਸਾਡਾ ਸਾਰਾ ਖਾਨਦਾਨ ਨਹੀਂ ਮਾੜਾ। ਸਾਡੇ ਖਾਨਦਾਨ ਦੀ ਵਿੱਚ ਹੀ ਕਿਤੇ ਜਾ ਕੇ ਸੋਭਾ ਪੁੱਛੋ, ਜਿੱਥੇ ਮਰਜ਼ੀ ਜਾ ਕੇ, ਇਹ ਨਹੀਂ ਵੀ ਆ ਪਿੰਡ ਵਿੱਚ, ਜਿੱਥੇ ਮਰਜ਼ੀ ਜਾ ਕੇ ਪੁੱਛ ਲਓ, ਉਹਦੇ ਦਾਦਕੇ ਨਾਨਕੇ ਪੁੱਛ ਲਓ, ਮੇਰੇ ਪੇਕੇ ਜਾ ਕੇ ਪੁੱਛ ਲਓ, ਮੇਰੇ ਪੇਕਿਆਂ ਦੀ ਸੋਭਾ ਪੁੱਛੋ, ਮੇਰੇ ਭੈਣ ਭਰਾਵਾਂ ਦੀ। ਸਾਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ। ਸਾਨੂੰ ਇੱਕੋ ਹੀ ਅਰਦਾਸ ਹੈ ਸਾਡੀ ਕਿ ਸਾਡਾ ਬੱਚਾ ਸਰਕਾਰਾਂ ਤੋਂ ਬਚੇ ਤੇ ਆਪਣੇ ਘਰ ਆਵੇ ਤੇ ਆਪਣੀ ਜ਼ਿੰਦਗੀ ਜੀਵੇ।
ਠੀਕ ਠੀਕ ਹੈ ਬੀਬੀ, ਠੀਕ ਹੈ। ਤਾਂ ਇਹ ਬੀਬੀ ਰਾਜਵਿੰਦਰ ਕੌਰ ਹੈ। ਇਹ ਹਰਜੀਤ ਕੌਰ ਦੇ ਛੋਟੀ ਭੈਣ ਨੇ, ਦਰਾਣੀ ਜਠਾਣੀ, ਭਾਵ ਕਿ ਇੱਕੋ ਘਰ ਦੇ ਵਿੱਚ ਦੋ ਭੈਣਾਂ ਵਿਆਹੀਆਂ ਸੀਗੀਆਂ ਤੇ ਇਹਨਾਂ ਦੇ ਵੱਲੋਂ ਹੀ ਹੁਣ ਕੰਪਲੇਂਟ ਜਿਹੜੀ ਦਿੱਤੀ ਗਈ ਹੈ ਸੁਖਜਿੰਦਰ ਸਿੰਘ ਰੰਧਾਵਾ ਤੇ ਉਹਨਾਂ ਦੇ ਬੇਟੇ ਦੇ ਖਿਲਾਫ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.